ਤੁਹਾਡਾ ਪਰਚਾ ਪਹਿਲਾਂ ਪੈਂਦਾ ਹੈ, ਮੁੱਖ ਮੰਤਰੀ ਦੀ ਪੋਸਟ ਇਹ ਬਾਅਦ ਵਿੱਚ ਆਉਂਦੀ ਹੈ ਕਿ ਧਰਨੇ ਮੁਜ਼ਾਹਰਿਆਂ ਦੀ ਕੋਈ ਥਾਂ ਨਹੀਂ। ਮਹਿਸੂਸ ਕੀਤਾ ਕਿ ਛੱਡੀਏ ਧਰਨਿਆਂ ਦਾ ਖਹਿੜਾ, ਪਰਚੇ ਪੈਂਦੇ ਆ।
ਜੇ ਤੁਸੀਂ ਲੜਨਾ ਹੀ ਨਹੀਂ ਹੈ ਤਾਂ ਫਿਰ ਮੇਰੇ ਵਰਗੇ sukhwinder kotli ਨੂੰ ਵੀ ਵਿਧਾਇਕ ਬਣਨ ਦੀ ਫਿਰ ਕੋਈ ਜ਼ਰੂਰਤ ਨਹੀਂ ਹੈ। ਇਹ ਜਿਹੜਾ ਜੇ ਪਲਾਂਟ ਲੱਗ ਗਿਆ, ਇਹ ਐਨਵਾਇਰਮੈਂਟ ਦੇ ਲਈ ਬਹੁਤ ਘਾਤਕ ਹੋਏਗਾ। ਇਹ ਜ਼ਮੀਨੀ ਪਾਣੀ ਨੂੰ ਹੋਰ ਖਤਰਨਾਕ ਜਿਹੜਾ ਉਹ ਪੀਣ ਯੋਗ ਨਹੀਂ ਰਹੇਗਾ।
ਪੰਜਾਬ ਦੀ ਤਰੱਕੀ 'ਚ ਅੜਿੱਕਾ ਬਣ ਰਹੇ ਨੇ ਲੋਕ, ਇਹ ਨਹੀਂ ਚਾਹੁੰਦੇ ਪੰਜਾਬ ਤਰੱਕੀ ਕਰੇ। ਇਸ ਤਰ੍ਹਾਂ ਦੇ ਵਿਰੋਧ ਤੋਂ ਬਾਅਦ ਇੰਡਸਟਰੀ ਫਿਰ ਪਲਾਇਨ ਕਰ ਜਾਂਦੀ ਹੈ।
ਇੱਕ ਛੱਡ ਕੇ ਚਾਰ ਲਾ ਲੈਣ।
ਇਹ ਆਦਮਪੁਰ ਹਲਕਾ ਲੋਕਾਂ ਦਾ ਹਲਕਾ ਨਾ ਹੋ ਕੇ ਕੂੜੇ ਦਾ ਡੰਪ ਬਣ ਗਿਆ।
ਸਾਡੇ ਨਾਲ ਬੈਠ ਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਨੇ ਸਮਝੌਤਾ ਕੀਤਾ ਕਿ ਇਹ ਮਾਮਲਾ ਹਾਈ ਕੋਰਟ ਦੇ ਅੰਦਰ ਹੈ। ਅਸੀਂ ਕਿਹਾ ਠੀਕ ਹੈ, ਤੁਸੀਂ ਕੰਮ ਬੰਦ ਕਰਾ ਦਿਓ।
ਤਾਂ ਪਰਚੇ ਨੂੰ ਮੈਡਲ ਵਜੋਂ ਵੇਖ ਲੈਣਗੇ, ਸਰਟੀਫਿਕੇਟ ਵਜੋਂ ਦੇਖ ਲੈਣਗੇ ਕਿ ਸਾਡੀ ਡਿਗਰੀ ਇੱਕ ਹੋਰ ਆ ਗਈ ਕਿ ਪਰਚਾ ਪਿਆ, ਕੋਈ ਗੱਲ ਨਹੀਂ, ਪੈਂਦੇ ਆ ਲੀਡਰਾਂ ਤੇ ਪਰਚੇ। ਆਮ ਬੰਦੇ ਤੇ ਜਦੋਂ ਪਰਚਾ ਪੈਂਦਾ ਤੇ ਉਹਦਾ ਤਾਂ ਮੋਰਾਲ ਵੈਸੇ ਹੀ ਡਾਊਨ ਹੋ ਜਾਂਦਾ।
ਜੇ ਫਿਰ ਕਿਸੇ ਨੇ ਫੜਨਾ ਤਾਂ ਸਾਨੂੰ ਫੜ ਲਵੇ।
ਜਦੋਂ ਪਤਾ ਹੈ ਕਿ ਲੋਕ ਡਰ ਨਹੀਂ ਰਹੇ ਪਰਚਿਆਂ ਨਾਲ, ਫਿਰ ਮੁੱਖ ਮੰਤਰੀ ਸਾਹਿਬ ਦਾ ਬੀਤੇ ਦਿਨ ਜਿਹੜਾ ਇੱਕ ਟਵੀਟ ਤੇ ਇੱਕ ਟਿੱਪਣੀ ਫੇਸਬੁੱਕ ਪੋਸਟ ਪੈਂਦੀ ਹੈ ਕਿ ਜਿਹੜਾ ਵੀ ਜਥੇਬੰਦੀ ਹੈ, ਕੋਈ ਹੋਰ ਹੈ, ਸੁਣ ਲਓ ਧਿਆਨ ਨਾਲ, ਜੇਕਰ ਧਰਨਾ ਲਾਓਗੇ, ਮੁਜ਼ਾਹਰਾ ਕਰੋਗੇ ਤਾਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਆਮ ਲੋਕਾਂ ਨੂੰ ਅਸੀਂ ਖੱਜਲ ਨਹੀਂ ਹੋਣ ਦੇਣਾ।
ਕਿ ਉਹ ਤਾਂ ਖੁਦ ਧਰਨੇ ਲਾਉਂਦੇ ਹੁੰਦੇ ਸੀ, ਸੜਕਾਂ ਤੇ ਬੈਠਦੇ ਹੁੰਦੇ ਸੀ।
ਪੰਜਾਬ ਸਰਕਾਰ ਦੇ ਕੰਮਕਾਜ ਤੇ ਦੂਸਰੇ ਪਾਸੇ ਵਿਰੋਧੀਆਂ ਦਾ ਰੋਲ, ਇਹ ਦੋਨੇ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੀ ਦੇਖਿਆ ਜਾ ਸਕਦਾ ਇੱਕ ਪੈਮਾਨਾ ਹੈ ਕਿ ਇਹ ਦੋਵੇਂ ਧਿਰਾਂ ਆਪਣੀ ਭੂਮਿਕਾ ਨਿਭਾ ਰਹੀਆਂ ਕਿ ਨਹੀਂ, ਕਿਉਂਕਿ ਇਹ ਦੋਵੇਂ ਧਿਰਾਂ ਜਿਹੜੀਆਂ ਭੂਮਿਕਾ ਸਹੀ ਨਿਭਾਉਣਗੀਆਂ ਤੇ ਫਿਰ ਕਹਿ ਸਕਦੇ ਹਾਂ ਕਿ ਪੰਜਾਬ ਤਰੱਕੀ ਦੇ ਰਾਹ ਤੇ ਹੈ, ਪੰਜਾਬ ਰੰਗਲਾ ਬਣ ਸਕਦਾ ਹੈ। ਹੁਣ ਤੁਸੀਂ ਆਪ ਖੁਦ ਜਾਣਦੇ ਹੋ ਕਿ ਪਿਛਲੇ ਦਿਨਾਂ 'ਚ ਕੀ ਕੁਝ ਹੋਇਆ। ਵਿਧਾਨ ਸਭਾ 'ਚ ਇੱਕ ਰੋਜ਼ਾ ਜਿਹੜਾ ਸੈਸ਼ਨ ਸੀ, ਉਸ ਦੇ ਵਿੱਚ ਪਾਣੀਆਂ ਦੇ ਲਈ ਸਟੈਂਡ ਬਾਕੀ ਸਾਰੀਆਂ ਪਾਰਟੀਆਂ ਨੇ ਵੀ ਰੱਖਿਆ, ਸੱਤਾ ਧਿਰ ਨੇ ਵੀ ਰੱਖਿਆ। ਪਰ ਜਦੋਂ ਗੱਲ ਆਉਂਦੀ ਹੈ ਆਪਣੀ ਆਵਾਜ਼ ਚੁੱਕਣ ਦੇ ਲਈ ਲੋਕਤੰਤਰੀ ਢੰਗ ਦੇ ਨਾਲ ਧਰਨੇ ਮੁਜ਼ਾਹਰਿਆਂ ਦੀ, ਤਾਂ ਸਰਕਾਰ ਹੁਣ ਕਹਿ ਰਹੀ ਹੈ ਕਿ ਸਖਤ ਐਕਸ਼ਨ ਲਏ ਜਾਣਗੇ। ਪਿਛਲੇ ਦਿਨਾਂ ਵਿੱਚ ਆਦਮਪੁਰ ਹਲਕੇ ਦੇ ਵਿੱਚ ਕਾਂਗਰਸ ਦੇ ਵਿਧਾਇਕ sukhwinder singh kotli ਜੀ ਨੇ ਜਦੋਂ ਧਰਨਾ ਦਿੱਤਾ ਤੇ ਉਸ ਤੋਂ ਬਾਅਦ ਕੀ ਕੁਝ ਹੋਇਆ, ਇੱਕ ਪਰਚਾ ਦਰਜ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਵਿਧਾਇਕ ਦੇ ਵੱਲੋਂ ਸਖਤ ਸਟੈਂਡ ਲਿਆ ਗਿਆ ਕਿ ਪਰਚਾ ਦਰਜ ਇੱਕ ਕਰਨ ਦੀ ਬਜਾਏ ਜਿੰਨੇ ਮਰਜ਼ੀ ਕਰ ਲਓ, ਅਸੀਂ ਲੋਕਾਂ ਦੀ ਗੱਲ ਰੱਖਦੇ ਰਹਾਂਗੇ। ਉਹ ਸਾਡੇ ਨਾਲ ਖੁਦ ਅੱਜ ਬੈਠੇ ਨੇ, ਉਹਨਾਂ ਤੋਂ ਜਾਣਦੇ ਹਾਂ ਕਿਵੇਂ ਸਮਝਦੇ ਆ ਪੰਜਾਬ ਸਰਕਾਰ ਦੇ ਇਸ ਤੌਰ ਤਰੀਕੇ ਨੂੰ, ਇਸ ਕੀਤੇ ਜਾ ਰਹੇ ਫੈਸਲਿਆਂ ਨੂੰ। MLA ਸਾਹਿਬ, ਤੁਹਾਡਾ ਪਰਚਾ ਪਹਿਲਾਂ ਪੈਂਦਾ ਹੈ, ਮੁੱਖ ਮੰਤਰੀ ਦੀ ਪੋਸਟ ਇਹ ਬਾਅਦ ਵਿੱਚ ਆਉਂਦੀ ਹੈ ਕਿ ਧਰਨੇ ਮੁਜ਼ਾਹਰਿਆਂ ਦੀ ਕੋਈ ਥਾਂ ਨਹੀਂ, ਮਿਹਨਤਕਸ਼ ਜਿਹੜੇ ਲੋਕ ਹੈ ਪੰਜਾਬ ਦੇ ਖੱਜਲ ਖੁਆਰ ਨਹੀਂ ਹੋਣ ਦੇਣੇ ਕਿਸੇ ਸ਼ਰਤ ਤੇ। ਜਿਸ ਦਿਨ ਤੁਹਾਡੇ ਤੇ ਪਰਚਾ ਪਿਆ ਸੀ ਰੋਡ ਰੋਕਣ ਤੋਂ ਬਾਅਦ, ਉਸ ਦਿਨ ਤੁਸੀਂ ਮਹਿਸੂਸ ਕੀਤਾ ਕਿ ਛੱਡੀਏ ਧਰਨਿਆਂ ਦਾ ਖਹਿੜਾ, ਪਰਚੇ ਪੈਂਦੇ ਆ?
ਨਹੀਂ, ਦੇਖੋ, ਜੇ ਲੋਕ ਹਿੱਤਾਂ ਦੀ ਲੜਾਈ ਲੜਨੀ ਹੈ, ਜੇ ਲੋਕਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਹੈ, ਤੇ ਫਿਰ ਲੋਕ ਮੁੱਦਿਆਂ ਨੂੰ ਲੈ ਕੇ ਜ਼ਮੀਨ ਤੋਂ ਲੈ ਕੇ ਸੜਕ ਤੱਕ ਜਿਹੜਾ ਉਹ ਸੰਘਰਸ਼ ਕਰਨਾ ਪੈਂਦਾ। ਜੇ ਅੰਦੋਲਨ ਨਾ ਹੋਣ, ਜੇ ਲੋਕ ਆਪਣੀ ਆਵਾਜ਼ ਨੂੰ ਬੁਲੰਦ ਨਾ ਕਰਨ, ਫਿਰ ਤਾਂ ਲੋਕ ਡਿਕਟੇਟਰ ਦੇ ਸਾਹਮਣੇ ਝੁਕ ਜਾਣਗੇ। ਜੇ ਤੁਸੀਂ ਲੋਕ ਹਿੱਤਾਂ ਦੀ ਗੱਲ, ਜੇ ਲੋਕਾਂ ਦੀ ਆਵਾਜ਼, ਲੋਕਾਂ ਦੇ ਦੁੱਖ ਦਰਦ ਦੀ ਗੱਲ, ਲੋਕਾਂ ਤੇ ਹੋ ਰਹੇ ਜ਼ੁਲਮ ਜ਼ਿਆਦਤੀ, ਲੋਕਾਂ ਦੇ ਨਾਲ ਹੋ ਰਹੀ ਬੇਇਨਸਾਫੀ ਦੇ ਖਿਲਾਫ ਜੇ ਤੁਸੀਂ ਲੜਨਾ ਹੀ ਨਹੀਂ ਹੈ, ਤਾਂ ਫਿਰ ਮੇਰੇ ਵਰਗੇ Sukhwinder Kotli ਨੂੰ ਵੀ ਵਿਧਾਇਕ ਬਣਨ ਦੀ ਫਿਰ ਕੋਈ ਜ਼ਰੂਰਤ ਨਹੀਂ ਹੈ। ਅਸਤੀਫਾ ਦੇ ਕੇ ਆਰਾਮ ਨਾਲ ਘਰ ਬੈਠ ਜਾਣਾ ਚਾਹੀਦਾ। ਸਾਡੇ ਜੋ ਆਦਮਪੁਰ ਹਲਕੇ ਦੇ ਸ਼ਹਿਰ ਦੇ ਅੰਦਰ ਭੋਗਪੁਰ ਸਾਡਾ ਸ਼ਹਿਰ ਇੱਕ ਪੈਂਦਾ ਹੈ, ਉੱਥੇ ਖੰਡ ਮਿਲ ਦੇ ਅੰਦਰ ਸੀ ਐਨ ਜੀ ਪਲਾਂਟ ਲੱਗ ਰਿਹਾ ਔਰ ਉਹ ਸੀ ਐਨ ਜੀ ਪਲਾਂਟ ਜਿਹੜਾ ਆ ਉਹ ਬਿਲਕੁਲ ਸ਼ਹਿਰ ਦੀ ਆਬਾਦੀ ਦੇ ਅੰਦਰ ਆ ਔਰ ਉਹ ਰੂਲ ਰੈਜੂਲੇਸ਼ਨ ਨੂੰ ਫੋਲੋ ਨਹੀਂ ਕਰਦਾ। ਮੈਂ ਤਾਂ ਪਿਛਲੇ ਲਗਭਗ ਅੱਠ ਨੌ ਮਹੀਨੇ ਤੋਂ ਲਗਾਤਾਰ ਸਾਰੀਆਂ ਕਿਸਾਨ ਜਥੇਬੰਦੀਆਂ, ਧਾਰਮਿਕ, ਸਮਾਜਿਕ, ਸ਼ਹਿਰ ਵਾਸੀ, ਮਾਰਕੀਟ ਦੇ ਲੋਕ ਜਿਹੜੇ ਆ ਉਹ ਮੇਰੇ ਨਾਲ ਸੰਘਰਸ਼ ਕਰ ਰਹੇ ਆ ਕਿ ਇਹ ਜਿਹੜਾ ਜੇ ਪਲਾਂਟ ਲੱਗ ਗਿਆ, ਇਹ ਇਨਵਾਇਰਮੈਂਟ ਦੇ ਲਈ ਬਹੁਤ ਘਾਤਕ ਹੋਏਗਾ, ਇਹ ਜ਼ਮੀਨੀ ਪਾਣੀ ਨੂੰ ਹੋਰ ਖਤਰਨਾਕ ਜਿਹੜਾ ਉਹ ਪੀਣ ਯੋਗ ਨਹੀਂ ਰਹੇਗਾ ਔਰ ਉਹ ਜ਼ਮੀਨ ਦੇ ਅੰਦਰੋਂ ਪਤਾ ਨਹੀਂ ਲੱਖਾਂ ਲੀਟਰ ਕਿੰਨੇ ਰੋਜ਼ ਪਾਣੀ ਕੱਢਣਗੇ, ਉਹ ਰੀਸਾਈਕਲ ਹੋ ਕੇ ਫਿਰ ਉਹ ਜ਼ਮੀਨਾਂ ਦੇ ਅੰਦਰ ਜਿਹੜਾ ਉਹ ਪਾਣੀ ਜਾਏਗਾ। ਸੋ ਸੀ ਐਨ ਜੀ ਪਲਾਂਟਾਂ ਨੂੰ ਲੈ ਕੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਅੰਦਰ ਜਗਰਾਉਂ ਖਾੜੇ ਦੇ ਅੰਦਰ ਕੀ ਕੁਝ ਹੋਇਆ। ਲੋਕ ਤੰਗ ਨੇ, ਲੋਕ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਹੋਣ ਦੇਣਾ ਚਾਹੁੰਦੇ, ਉਹ ਆਪਣੀ ਆਉਣ ਵਾਲੀ ਜਨਰੇਸ਼ਨ ਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਲੜ ਰਹੇ ਨੇ।
ਇੱਕ ਪਾਸੇ ਤੁਹਾਡੀ ਦਲੀਲ ਹੈ ਕਿ ਇਹਦਾ ਵਿਰੋਧ ਕਿਉਂ ਹੈ ਇਸ ਤਰ੍ਹਾਂ ਦੇ ਪਲਾਂਟਾਂ ਦਾ, ਇਸ ਤਰ੍ਹਾਂ ਦੇ ਪ੍ਰੋਜੈਕਟਾਂ ਦਾ। ਜਦੋਂ ਇਸ ਤਰ੍ਹਾਂ ਦੇ ਪ੍ਰੋਜੈਕਟ ਨੂੰ ਰੋਕਿਆ ਜਾਂਦਾ ਹੈ, ਵਿਰੋਧ ਹੁੰਦਾ ਹੈ, ਤੇ ਸਰਕਾਰ ਵੱਲੋਂ, ਸਮੇਂ ਦੀ ਸਰਕਾਰਾਂ ਵੱਲੋਂ ਪ੍ਰਚਾਰ ਹੁੰਦਾ ਹੈ ਕਿ ਦੇਖੋ ਦੇ ਪੰਜਾਬ ਦੀ ਤਰੱਕੀ 'ਚ ਅੜਿੱਕਾ ਬਣ ਰਹੇ ਨੇ ਲੋਕ, ਇਹ ਨਹੀਂ ਚਾਹੁੰਦੇ ਪੰਜਾਬ ਤਰੱਕੀ ਕਰੇ। ਇਸ ਤਰ੍ਹਾਂ ਦੇ ਵਿਰੋਧ ਤੋਂ ਬਾਅਦ ਇੰਡਸਟਰੀ ਫਿਰ ਪਲਾਇਨ ਕਰ ਜਾਂਦੀ ਹੈ, ਫਿਰ ਇੱਥੇ ਰੁਕਦੀ ਨਹੀਂ, ਇੱਥੇ ਇਨਵੈਸਟਮੈਂਟ ਨਹੀਂ ਹੁੰਦੀ।
ਨਹੀਂ, ਦੇਖੋ, ਮੈਂ ਇਹ ਇੱਕ ਅਲੱਗ ਜਿਹੜਾ ਸਾਡਾ ਕੇਸ ਹੈ, ਇਹ ਇੱਕ ਅਲੱਗ ਕਿਸਮ ਦਾ ਕੇਸ ਹੈ। ਅਸੀਂ ਇੰਡਸਟਰੀ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਕਹਿੰਦੇ ਸ਼ਹਿਰ ਤੋਂ ਬਾਹਰ ਪੰਚਾਇਤਾਂ ਦੀਆਂ ਜ਼ਮੀਨਾਂ ਬਥੇਰੀਆਂ ਪਈਆਂ, ਵਿਹਲੀਆਂ ਪਈਆਂ ਨੇ, ਸਸਤੀਆਂ ਜ਼ਮੀਨਾਂ ਖਰੀਦ ਕੇ ਉਹਨਾਂ ਦੇ ਉੱਤੇ ਜਿਹੜਾ ਉਹ ਇੰਡਸਟਰੀ ਤੁਸੀਂ ਲਾ ਸਕਦੇ ਹੋ। ਲੇਕਿਨ ਸੀ ਐਨ ਜੀ ਦਾ ਪਲਾਂਟ ਜਿਹੜਾ ਉਹ ਇੱਕ ਸ਼ਹਿਰ ਦੇ ਅੰਦਰ ਲੱਗਣਾ, ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਸਭ ਤੋਂ ਵੱਡੀ ਜਿਹੜੀ ਉਹ ਖਿਲਵਾੜ ਹੈ। ਇੱਕ ਛੱਡ ਕੇ ਚਾਰ ਲਾ ਲੈਣ, ਅਸੀਂ ਹੋਰ ਚਾਰ ਪੰਚਾਇਤਾਂ ਦੀਆਂ ਜ਼ਮੀਨਾਂ ਅਸੀਂ ਦੇ ਦਾਂਗੇ।
ਤੇ ਉਹ ਪਲਾਂਟ ਜੇ ਸ਼ਹਿਰ ਪਿੰਡਾਂ ਸ਼ਹਿਰ ਤੋਂ ਬਾਹਰ ਲੱਗਦੇ ਆ, ਪਿੰਡਾਂ 'ਚ, ਖੇਤਾਂ 'ਚ ਲੱਗਦੇ ਆ, ਉੱਥੇ ਨਹੀਂ ਪਲੀਤ ਕਰਨਗੇ ਵਾਤਾਵਰਨ?
ਜਿਹੜੇ ਜਿਹੜਾ ਉਹਦੇ ਰੂਲ ਰੂਲਸ ਨੇ, ਕਿ ਇੱਕ ਤਾਂ ਉਹ ਜ਼ਮੀਨੀ ਪਾਣੀ ਨੂੰ ਨਹੀਂ ਵਰਤਣਗੇ, ਦੂਸਰਾ ਇਹ ਹੈ ਕਿ ਉਹ ਜਿਹੜਾ ਰੀਸਾਈਕਲ ਪਾਣੀ ਯੂਜ਼ ਕਰਕੇ ਉਹਨਾਂ ਨੇ ਉਹ ਥੱਲੇ ਜ਼ਮੀਨ ਦੇ ਅੰਦਰ ਨਹੀਂ ਭੇਜਣਗੇ। ਹੁਣ ਇਹ ਕੀ ਕਰਦੇ ਨੇ, ਇਹ ਸਾਰੇ ਮਤਲਬ ਜਾਣੀ ਗਾਈਡਲਾਈਨਸ ਨੂੰ ਠੀਕ ਛਿੱਕੇ ਟੰਗ ਕੇ ਜਿਹੜਾ ਆ, ਫਿਰ ਜਦੋਂ ਇੱਕ ਵਾਰੀ ਲੱਗ ਜਾਂਦੀ ਇੰਡਸਟਰੀ, ਕੌਣ ਪੁੱਛਦਾ? ਹੁਣ ਸਾਡੇ ਭੋਗਪੁਰ ਖੰਡ ਮਿੱਲ ਲੱਗੀ ਹੋਈ ਹੈ, ਉਹਦੇ ਆਲੇ ਦੁਆਲੇ ਦਾ ਐਡਾ ਵਾਤਾਵਰਨ ਖਰਾਬ ਹੈ, ਉਹਦੇ ਅੰਦਰੋਂ ਜਿੰਨਾ ਕੂੜਾ, ਜਿੰਨਾ ਗੰਦ, ਹੋਰ ਸਾਰਾ ਕੁਝ ਨਿਕਲਦਾ, ਉਹ ਸਾਰਾ ਸ਼ਹਿਰ ਦੇ ਆਲੇ ਦੁਆਲੇ ਪਿਆ ਹੈ। ਉੱਥੋਂ ਲੋਕਾਂ ਦਾ ਜੀਣਾ ਜਿਹੜਾ ਹਰਾਮ ਹੋਇਆ। ਔਰ ਦੂਸਰਾ ਇਹ ਇੱਕ ਜਲੰਧਰ ਦੇ ਕਮਿਸ਼ਨਰ ਦੀ ਸਟੇਟਮੈਂਟ ਆਈ ਕਿ ਸੱਤਰ ਲੱਖ ਜਿਹੜਾ ਕੂੜਾ ਆ ਉਹ ਰੀਸਾਈਕਲ ਕਰਨ ਦੇ ਲਈ ਭੋਗਪੁਰ ਮਿੱਲ ਦੇ ਵਿੱਚ ਆਏਗਾ। ਬਈ ਦੱਸੋ, ਸਾਡੇ ਤੋਂ ਤੀਹ ਕਿਲੋਮੀਟਰ ਦੇ ਉੱਤੇ ਉਹ ਹੈ। ਔਰ ਦੂਸਰਾ ਕਿ ਇਸ ਭੋਗਪੁਰ ਦੀ ਮਿੱਲ ਦੇ ਅੰਦਰ ਜਿਹੜੀ ਸਾਡੇ ਤੋਂ ਸੌ ਕਿਲੋਮੀਟਰ ਅੱਸੀ ਨੱਬੇ ਦੇ ਕਰੀਬ ਨਵਾਂ ਸ਼ਹਿਰ ਸ਼ੂਗਰ ਖੰਡ ਮਿੱਲ ਪੈਂਦੀ ਹੈ, ਉਹਦਾ ਵੀ ਸਾਰਾ ਪ੍ਰੈਸ ਮੱਡ ਇੱਥੇ ਆਏਗਾ। ਔਰ ਤੀਸਰਾ ਜਿਹੜੀ ਨਕੋਦਰ ਦੇ ਅੰਦਰ ਸਹਿਕਾਰੀ ਸ਼ੂਗਰ ਮਿੱਲ ਲੱਗੀ ਹੈ, ਉਹ ਸਾਡੇ ਤੋਂ ਪੰਜਾਹ ਕਿਲੋਮੀਟਰ ਆ, ਫਿਰ ਉਹਦਾ ਵੀ ਸਾਰਾ ਜਿਹੜਾ ਆ ਉਹ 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 ਕੂੜਾ ਕਰਕਟ ਗੰਦ ਜਿਹੜਾ ਉਹ ਇੱਥੇ ਆਏਗਾ। ਇਹਦਾ ਮਤਲਬ ਆ ਫਿਰ ਜੇ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋਣਾ ਹੈ।
ਇਹਦਾ ਮਤਲਬ ਤਾਂ ਜਿਵੇਂ ਤੁਸੀਂ ਦੋ ਤਿੰਨ ਉਦਾਹਰਨਾਂ ਦਿੱਤੀਆਂ, ਆਦਮਪੁਰ ਹਲਕਾ ਲੋਕਾਂ ਦਾ ਹਲਕਾ ਨਾ ਹੋ ਕੇ ਕੂੜੇ ਦਾ ਡੰਪ ਬਣ ਗਿਆ।
ਦੇਖੋ, ਜੇ ਜੇ ਮਤਲਬ ਇਹ ਸਾਰਾ ਕੁਝ ਇਹੀ ਹੋ ਰਿਹਾ, ਦੇਖੋ ਉੱਥੇ ਸਾਡੇ ਕੋਲ ਜਗ੍ਹਾ ਨਹੀਂ ਹੈ ਟਰਾਲੀਆਂ ਖੜ੍ਹੀਆਂ ਕਰਨ ਵਾਸਤੇ। ਕਿਸਾਨਾਂ ਨੂੰ ਸੜਕ ਦੇ ਉੱਤੇ ਜਦੋਂ ਸੀਜ਼ਨ ਚੱਲਦਾ ਗੰਨੇ ਦੀਆਂ ਟਰਾਲੀਆਂ ਖੜ੍ਹੀਆਂ ਕਰਨੀਆਂ ਪੈਂਦੀਆਂ, ਸ਼ਹਿਰ ਦੇ ਅੰਦਰ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ ਜਾਂਦੀ ਆ। ਹਾਂ ਦੇਖੋ, ਮੈਂ ਏ ਬੀ ਸੀ ਦੇ ਚੈਨਲ ਦੇ ਉੱਤੇ ਇੱਕ ਗੱਲ ਕਹਿਣੀ ਚਾਹੁੰਦਾ, ਇਹਨੂੰ ਪੂਰੀ ਦੁਨੀਆ ਦੇਖਦੀ ਹੈ, ਹੁਣ ਵੀ ਦੇਖਣਗੇ, ਸਾਰਿਆਂ ਨੇ ਦੇਖਣਾ ਕਿ ਉਹ ਸਾਡੀ ਜਿਹੜੀ ਜ਼ਮੀਨ ਦਿੱਤੀ ਗਈ ਹੈ ਉਹ ਇੱਕ ਪਿੰਡ ਦੇ ਲੋਕਾਂ ਨੇ ਮਿੱਲ ਲਾਉਣ ਵਾਸਤੇ ਦਿੱਤੀ ਸੀ, ਔਰ ਉਹਦੇ ਅੰਦਰ ਪੈਂਤੀ ਚਾਲੀ ਏਕੜ ਜ਼ਮੀਨ ਦੇ ਉੱਤੇ ਨਵੇਂ-ਨਵੇਂ ਪ੍ਰੋਡਕਟਾਂ ਦੇ ਲਈ ਇੱਕ ਰਿਸਰਚ ਸੈਂਟਰ ਦੇ ਰੂਪ ਦੇ ਅੰਦਰ ਕੰਮ ਹੁੰਦਾ ਸੀ। ਉਹ ਸਾਰਾ ਗੰਨਾ ਉੱਥੇ ਉਗਾ ਕੇ ਨਵੇਂ-ਨਵੇਂ ਬੀਜ ਕਿਸਾਨਾਂ ਨੂੰ ਦਿੱਤੇ ਜਾਂਦੇ ਸੀ, ਉਹ ਪ੍ਰੋਡਕਟ ਕਰਕੇ ਜਿਹਦਾ ਫਿਰ ਝਾੜ ਵੀ ਜ਼ਿਆਦਾ ਮਿਲਦਾ ਸੀ, ਜਿਹਦੀ ਕੀਮਤ ਵੀ ਜ਼ਿਆਦਾ ਮਿਲਦੀ ਸੀ, ਕੋਈ ਕੱਟ ਕਟਾਈਆ ਨਹੀਂ ਸੀ ਹੁੰਦਾ। ਹੁਣ ਤਾਂ ਸਾਡਾ ਸਾਡਾ ਇਹਦਾ ਮਤਲਬ ਸਾਡਾ ਰਿਸਰਚ ਸੈਂਟਰ ਵੀ ਸਾਰਾ ਖਤਮ ਹੋ ਗਿਆ, ਤੁਸੀਂ ਉੱਥੇ ਲਿਆ ਕੇ ਜਿਹੜੀ ਆ ਉਹ ਤੁਸੀਂ ਮਿੱਲ ਲਾ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਉਸ ਮਿੱਲ ਦੇ ਨਾਲ ਇੰਨਾ ਧੂੰਆਂ ਨਿਕਲ ਰਿਹਾ, ਲੋਕਾਂ ਦੀਆਂ ਅੱਖਾਂ ਅੰਧੀਆਂ ਹੋ ਰਹੀਆਂ ਨੇ, ਕੈਂਸਰ ਦੇ ਪੇਸ਼ੈਂਟ ਬਣ ਰਹੇ ਹੈ, ਔਰ ਤੁਸੀਂ ਹਾਲੇ ਹਾਲੇ ਸੀ ਐਨ ਜੀ ਪਲਾਂਟ ਚੱਲਿਆ ਨਹੀਂ, ਮਿੱਲ ਦੀ ਮੈਂ ਗੱਲ ਕਰ ਰਿਹਾ, ਤੁਸੀਂ ਘਰਾਂ ਦੇ ਵਿੱਚ ਬਾਹਰ ਬੈਠ ਕੇ ਰੋਟੀ ਨਹੀਂ ਖਾ ਸਕਦੇ, ਤੁਸੀਂ ਕੱਪੜੇ ਸੁੱਕਣੇ ਨਹੀਂ ਪਾ ਸਕਦੇ। ਸਵੇਰ ਨੂੰ ਬੱਚੇ ਨੂੰ ਲੈ ਕੇ ਤੁਸੀਂ ਇੱਕ ਸਕੂਲ ਤੱਕ ਚਿੱਟੀ ਵਰਦੀ ਪਾ ਕੇ ਸਕੂਟਰ 'ਤੇ ਬਿਠਾ ਕੇ ਲੈ ਕੇ ਜਾਓਗੇ ਨਾ, ਤੇ ਸਕੂਲ ਤੱਕ ਜਾਂਦਿਆਂ ਉਹਦੀ ਵਰਦੀ ਕਾਲੀ ਹੋ ਜਾਂਦੀ ਹੈ। ਸੋ ਇੰਨਾ ਮਤਲਬ ਜਾਣੀ ਖਤਰਨਾਕ ਜਿਹੜਾ ਇਹ ਮਾਮਲਾ ਆ, ਜਿਹਨੂੰ ਲੈ ਕੇ ਫਿਰ ਮੈਂ ਹਲਕੇ ਦਾ ਵਿਧਾਇਕ ਹਾਂ, ਜੇ ਮੈਂ ਨਾ ਲੜਾਂ, ਦੇਖੋ ਉੱਥੇ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਸਮਾਜਿਕ ਧਾਰਮਿਕ ਜਥੇਬੰਦੀਆਂ ਖਰਚ ਆ ਰਹੀਆਂ, ਅੱਛਾ ਰਾਜਨੀਤਿਕ ਪਾਰਟੀਆਂ ਵੀ।
ਸਾਰੀਆਂ ਮੇਰੇ ਨਾਲ ਉੱਥੇ ਇਸ ਮਾਮਲੇ ਦੇ ਉੱਤੇ ਮਦਦ ਕਰ ਰਹੀਆਂ ਨੇ। ਬੀਐਸਪੀ ਵੀ ਮਦਦ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ, ਬੀਜੇਪੀ ਵੀ ਕਰ ਰਹੀ ਹੈ, ਹੋਰ ਵੀ ਸਾਰੀਆਂ ਸਮਾਜਿਕ ਧਾਰਮਿਕ ਜਿਹੜੀਆਂ ਜਥੇਬੰਦੀਆਂ ਔਰ ਸਾਰਾ ਸ਼ਹਿਰ ਮਾਰਕੀਟ ਐਸੋਸੀਏਸ਼ਨ। ਤੁਸੀਂ ਯਕੀਨ ਕਰੋ ਕਿ ਇੱਕ ਵਾਰ ਨਹੀਂ, ਕਈ ਵਾਰ ਅਸੀਂ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕੀਤੇ ਆ। ਇੱਕ ਰੇਹੜੀ ਲਾਉਣ ਵਾਲਾ ਵਿਅਕਤੀ ਵੀ ਉਹ ਉਹ ਸਵੇਰ ਨੂੰ ਜਦੋਂ ਐਲਾਨ ਹੋ ਜਵੇ ਨਾ, ਉਹ ਸਾਡੇ ਨਾਲ ਆ ਕੇ ਧਰਨੇ ਤੇ ਬੈਠ ਜਾਂਦਾ ਆ।
ਜੇ ਉੱਥੋਂ ਦੇ ਸਾਰੇ ਹਲਕੇ ਦੇ ਲੋਕਾਂ ਨੂੰ, ਰੇਹੜੀ ਵਾਲੇ ਤੋਂ ਲੈ ਕੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਤੱਕ ਲੋਕਾਂ ਨੂੰ ਗੱਲ ਸਮਝ ਆ ਗਈ ਹੈ, ਤਾਂ ਸਰਕਾਰ ਨੂੰ ਇਹ ਗੱਲ ਕਿਉਂ ਨਹੀਂ ਸਮਝ ਆ ਰਹੀ?
ਮੈਂ ਇਸ ਮਾਮਲੇ ਦੇ ਅੰਦਰ ਜਦੋਂ ਮਾਮਲਾ ਉੱਠਿਆ ਸੀ ਤਾਂ ਮੈਂ ਪੰਜਾਬ ਦੇ ਮੁੱਖ ਸਕੱਤਰ ਸਾਹਿਬ ਨੂੰ ਵੀ ਜਾ ਕੇ ਮਿਲਿਆ ਸੀ ਔਰ ਇਸ ਸਬੰਧ ਦੇ ਅੰਦਰ ਸਾਡੀਆਂ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਔਰ ਐਸਐਸਪੀ ਸਾਹਿਬ ਦੇ ਨਾਲ ਬੜੀਆਂ ਲੰਬੀਆਂ ਮੀਟਿੰਗਾਂ ਹੋਈਆਂ। ਉਹਨਾਂ ਉਹਨਾਂ ਉਸ ਤੋਂ ਬਾਅਦ ਜਿਹੜਾ ਸੀਗਾ ਕਿ ਸੀਐਨਜੀ ਪਲਾਂਟ ਲਾਉਣ ਵਾਲੇ ਇੱਕ ਜਿਹੜਾ ਸੀ ਉਹ ਹਾਈ ਕੋਰਟ ਦੇ ਅੰਦਰ ਜਿਹੜਾ ਸੀ ਉਹ ਚਲੇ ਗਏ, ਲੇਕਿਨ ਉੱਥੋਂ ਇੱਕ ਆਰਡਰ ਆਇਆ ਕਿ ਇਸ ਕੰਮ ਨੂੰ ਤੁਸੀਂ ਕੰਪਲੀਟ ਕਰਾ ਕੇ ਜਿਹੜਾ ਉਹ ਉਹ ਦੱਸੋ। ਸਾਡੇ ਨਾਲ ਬੈਠ ਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਨੇ ਸਮਝੌਤਾ ਕੀਤਾ ਕਿ ਇਹ ਮਾਮਲਾ ਹਾਈ ਕੋਰਟ ਦੇ ਅੰਦਰ ਹੈ। ਅਸੀਂ ਕਿਹਾ ਠੀਕ ਹੈ, ਤੁਸੀਂ ਕੰਮ ਬੰਦ ਕਰਾ ਦਿਓ, ਜੋ ਵੀ ਹਾਈ ਕੋਰਟ ਦਾ ਫੈਸਲਾ ਆਏਗਾ ਅਸੀਂ ਉਹਨੂੰ ਮੰਨਾਂਗੇ। ਜੇ ਸਾਡੇ ਖਿਲਾਫ ਫੈਸਲਾ ਆ ਗਿਆ, ਅਸੀਂ ਸੁਪਰੀਮ ਕੋਰਟ ਚਲੇ ਜਾਵਾਂਗੇ, ਤੁਸੀਂ ਕੰਮ ਜਿਹੜਾ ਉਹ ਬੰਦ ਕਰਵਾਓ। ਜਾਣੀ ਆਪਣਾ ਹਾਈ ਕੋਰਟ ਤੋਂ ਜਾਨ ਛਡਾਉਣ ਲਈ, ਮਾਨਯੋਗ ਹਾਈ ਕੋਰਟ ਤੋਂ ਜਾਨ ਛਡਾਉਣ ਲਈ ਸਾਡੇ ਨਾਲ ਸਮਝੌਤਾ ਕਰ ਲਿਆ, ਲੇਕਿਨ ਦੁਬਾਰਾ ਫਿਰ ਇਸ ਤਰੀਕੇ ਦੇ ਨਾਲ ਜਦੋਂ ਤਰੀਕ ਲੰਘ ਗਈ, ਇਸ ਤਰੀਕੇ ਦੇ ਨਾਲ ਰਾਤ ਨੂੰ ਪੁਲਿਸ ਦੀਆਂ ਗੱਡੀਆਂ ਮੋਹਰੇ ਲਵਾ ਕੇ ਬੜੇ ਬੜੇ ਟੈਂਕਰ, ਬੜੇ ਬੜੇ ਟਰਾਲੇ ਵੀ ਇੱਕ ਵਾਰੀ ਉਹਨਾਂ ਨੇ ਖੜੇ ਕਰ ਲਏ ਵੀ ਰਾਤ ਨੂੰ ਐਂਟਰ ਕਰਵਾ ਦਿਓ। ਠੀਕ ਹੈ ਜੀ, ਅੰਦਰ ਕੰਮ ਚੱਲਦਾ ਰਿਹਾ, ਕਿਉਂਕਿ ਅਸੀਂ ਅੰਦਰ ਤਾਂ ਜਾ ਨਹੀਂ ਸਕਦੇ, ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਆ, ਕਿਸੇ ਦੀ ਪ੍ਰਾਪਰਟੀ 'ਚ ਥੋੜ੍ਹੀ ਜਾਵਾਂਗੇ। ਸੌ ਦੋ ਸੌ ਮੀਟਰ ਦੇ ਉੱਤੇ ਜਾ ਕੇ ਆਪਣਾ ਧਰਨਾ ਪ੍ਰਦਰਸ਼ਨ ਹੀ ਕਰ ਸਕਦੇ ਹਾਂ। ਰਾਤ ਨੂੰ ਲੋਕਾਂ ਨੇ ਰੌਲਾ ਪਾਇਆ। ਮੈਂ ਕਿਹਾ ਦੇਖੋ, ਰਾਤ ਦਾ ਸਮਾਂ, ਅਸੀਂ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਸਰਕਾਰ ਨੇ ਸਾਡੇ ਨਾਲ ਸਮਝੌਤਾ ਕੀਤਾ, ਆਪਾਂ ਸਵੇਰੇ ਐਸਐਸਪੀ ਔਰ ਡੀਸੀ ਨੂੰ ਮਿਲਾਂਗੇ। ਅਸੀਂ ਜਾ ਕੇ ਮਿਲੇ, ਲੇਕਿਨ ਮੁੱਕਰ ਗਏ। ਔਰ ਅਸੀਂ ਕਿਹਾ ਫਿਰ ਠੀਕ ਹੈ ਜੀ, ਅਸੀਂ ਤੁਹਾਨੂੰ ਦੋ ਤਿੰਨ ਦਿਨ ਦਾ ਸਮਾਂ ਦਿੰਨੇ ਆ, ਜੇ ਤੁਸੀਂ ਇਹ ਕੰਮ ਨਹੀਂ ਬੰਦ ਕਰਵਾਉਣਾ ਤਾਂ ਸਾਡੇ ਕੋਲ ਤਾਂ ਅੰਦੋਲਨ ਹੀ ਹੈ, ਅਸੀਂ ਤਾਂ ਫਿਰ ਅੰਦੋਲਨ ਕਰਾਂਗੇ। ਪਰ ਅਸੀਂ ਕਿਹਾ ਫਿਰ ਅਸੀਂ ਵੀ ਹਾਈ ਕੋਰਟ ਜਾਵਾਂਗੇ। ਅਸੀਂ ਵੀ ਇੱਕ ਪੀਆਈਐਲ ਦੇ ਜ਼ਰੀਏ ਹਾਈ ਕੋਰਟ ਦੇ ਅੰਦਰ ਗਏ ਔਰ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਸਾਨੂੰ ਸੁਣਿਆ ਔਰ ਸਾਰੇ ਜਿੰਨੇ ਪੰਜਾਬ ਦੇ ਕੇਸ ਸੀ ਸਾਡੇ ਵਾਲੇ ਕੇਸ ਦੇ ਨਾਲ ਕਲੱਬ ਕਰ ਲਏ ਔਰ ਉਹਨਾਂ ਨੇ ਬਹੁਤ ਸੀਰੀਅਸ ਜਾਣੀ ਮਾਮਲੇ ਦੇ ਨਾਲ ਧਿਆਨ ਨਾਲ ਸੁਣਿਆ ਕਿ ਠੀਕ ਹੈ, এনवायरमेंਟ ਦਾ ਮਾਮਲਾ, ਲੋਕਾਂ ਦੇ ਨਾਲ ਜੁੜਿਆ ਮਾਮਲਾ। ਔਰ ਉਹਦੇ ਉੱਪਰ ਜਿਹੜਾ ਸੀਗਾ ਉਹ ਤੀਹ ਤਰੀਕ ਨੂੰ ਨੋਟਿਸ ਆਫ ਮੋਸ਼ਨ ਜਾਰੀ ਹੋ ਗਿਆ ਸਰਕਾਰ ਨੂੰ ਜਵਾਬ ਦੇਣ ਦੇ ਲਈ ਕਿ ਇਹ ਦੱਸੋ। ਅਸੀਂ ਦਲੀਲ ਦਿੱਤੀ ਕਿ ਇਹਦੇ ਅੰਦਰ ਪਾਣੀ ਦਾ ਨੁਕਸਾਨ ਆ, ਦੂਸਰਾ ਵੀ ਆ। ਉਹਨਾਂ ਨੇ ਕਿਹਾ ਨਹੀਂ, ਸਭ ਤੋਂ ਪਹਿਲਾਂ ਤਾਂ ਇਹ ਦੇਖੋ ਬਈ ਇਹ ਇੱਥੇ ਲੱਗ ਸਕਦਾ ਕਿ ਨਹੀਂ ਲੱਗ ਸਕਦਾ, ਦੂਰੀ ਕਿੰਨੀ ਹੈ। ਨੋਟਿਸ ਆਫ ਮੋਸ਼ਨ ਜਾਰੀ ਹੋ ਗਿਆ ਸਰਕਾਰ ਨੂੰ। ਹੁਣ ਭਾਜੜਾਂ ਪਈਆਂ ਹੋਈਆਂ ਨੇ ਥੱਲੇ ਦੇ ਸਾਰੇ ਅਫਸਰਾਂ ਨੂੰ, ਕਿਉਂਕਿ ਜਦੋਂ ਉਹਦੇ ਉਹਦੀ ਹੁਣ ਨਿਸ਼ਾਨਦੇਹੀ ਹੋਣੀ ਹੈ।
ਤੇ ਉਹ ਨਿਸ਼ਾਨਦੇਹੀ ਤਾਂ ਝੂਠੀ ਨਹੀਂ ਹੋਣੀ। ਅਸੀਂ ਨਾਲ ਮੈਪ ਅਟੈਚ ਕੀਤਾ, ਉਹਨਾਂ ਡਰੋਨ ਦੇ ਜ਼ਰੀਏ ਅਸੀਂ ਉਹਦੀ ਸਾਰੀ ਵੀਡੀਓਗ੍ਰਾਫੀ ਸਾਡੇ ਕੋਲ ਆ। ਤਾਂ ਇਹਦਾ ਮਤਲਬ ਹੈ ਕਿ ਜਦੋਂ ਉਹ ਰੂਲ ਰੈਜੂਲੇਸ਼ਨ ਨੂੰ ਫੋਲੋ ਨਹੀਂ ਕਰ ਰਹੇ, ਤਾਂ ਫਿਰ ਅਸੀਂ ਅਸੀਂ ਜੇ ਲੜਾਈ ਨਹੀਂ ਲੜਾਂਗੇ, ਜੇ ਉਹ ਜਬਰੀ ਕੰਮ ਸ਼ੁਰੂ ਕਰਵਾਉਣਗੇ, ਤਾਂ ਫਿਰ ਅਸੀਂ ਅਸੀਂ ਸੜਕਾਂ ਤੇ ਉਤਰਾਂਗੇ। ਜੇ ਉਹਨਾਂ ਨੇ ਪਰਚੇ ਦਰਜ ਕੀਤੇ, ਮੇਰੇ ਇਕੱਲੇ ਤੇ ਨਹੀਂ ਹੋਇਆ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ, ਮਾਰਕੀਟ ਐਸੋਸੀਏਸ਼ਨ, ਕਿਸਾਨ ਜਥੇਬੰਦੀਆਂ, ਸਮਾਜਿਕ ਆਗੂ, ਧਾਰਮਿਕ ਆਗੂ, ਇੱਦਾਂ ਦੇ ਲੋਕਾਂ ਦੇ ਉੱਤੇ ਪਰਚਾ ਦੇ ਦਿੱਤਾ ਜਿਨ੍ਹਾਂ ਨੂੰ ਮੈਂ ਹੀ ਕਈਆਂ ਨੂੰ ਜਾਣਦਾ ਨਹੀਂ। ਉਹ ਸ਼ਹਿਰ ਦੇ ਪ੍ਰੋਮੀਨੈਂਟ ਫਿਗਰ ਹੈ, ਉਹ ਸਾਨੂੰ ਮੋਰਲੀ ਸਪੋਰਟ ਕਰਦੇ ਆ। ਉਹ ਵਿਚਾਰੇ ਦੁਕਾਨ ਬੰਦ ਕਰ ਦਿੰਦੇ ਆ, ਮੈਡੀਕਲ ਸਟੋਰ ਵਾਲੇ, ਸੈਲਰਾਂ ਵਾਲੇ, ਬੜੇ ਬੜੇ ਜਿਹੜੇ ਸ਼ੋਰੂਮਾਂ ਵਾਲੇ, ਉਹਨਾਂ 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 ਦੇ ਉੱਤੇ ਪਰਚੇ ਦਰਜ ਕਰਤੇ। ਔਰ ਉਹਦੇ 'ਚ ਵੀ ਜਾਣੀ ਅੱਠ ਦਸ ਬੰਦੇ ਗਰੀਬ ਵਿਚਾਰੇ ਇੱਦਾਂ ਦੇ ਆ ਜਿਹੜੇ ਸ਼ਹਿਰ ਦੇ ਅੰਦਰ ਛੋਟਾ ਛੋਟਾ ਵਪਾਰ ਦਾ ਕੰਮ ਕਰਦੇ ਆ।
ਲੀਡਰ ਤਾਂ ਪਰਚੇ ਨੂੰ ਮੈਡਲ ਵਜੋਂ ਵੇਖ ਲੈਣਗੇ, ਸਰਟੀਫਿਕੇਟ ਵਜੋਂ ਦੇਖ ਲੈਣਗੇ ਕਿ ਸਾਡੀ ਡਿਗਰੀ ਇੱਕ ਹੋਰ ਆ ਗਈ ਕਿ ਪਰਚਾ ਪਿਆ, ਕੋਈ ਗੱਲ ਨਹੀਂ, ਪੈਂਦੇ ਆ ਲੀਡਰਾਂ ਤੇ ਪਰਚੇ। ਆਮ ਬੰਦੇ ਤੇ ਜਦੋਂ ਪਰਚਾ ਪੈਂਦਾ ਤੇ ਉਹਦਾ ਤਾਂ ਮੋਰਾਲ ਵੈਸੇ ਹੀ ਡਾਊਨ ਹੋ ਜਾਂਦਾ।
ਨਹੀਂ, ਇਹ ਇੱਥੇ ਮਰਾਲ ਨਹੀਂ ਡਾਊਨ ਹੋਇਆ। ਅਸੀਂ ਆਵਾਜ਼ ਦਿੱਤੀ ਲੋਕਾਂ ਨੂੰ ਕਿ ਆਓ ਸੜਕ ਤੇ ਅੰਦੋਲਨ ਦੁਬਾਰਾ ਮੁੜ ਕਰੀਏ, ਸ਼ਹਿਰ ਦੇ ਅੰਦਰ ਮਾਰਚ ਕਰੀਏ। ਜੇ ਫਿਰ ਕਿਸੇ ਨੇ ਫੜਨਾ ਤਾਂ ਸਾਨੂੰ ਫੜ ਲਵੇ। ਤੁਸੀਂ ਸੱਚ ਜਾਣਿਓ, ਪੂਰੇ ਸ਼ਹਿਰ ਦੇ ਅੰਦਰ ਸਾਰੇ ਇਲਾਕੇ ਦੇ ਲੋਕ ਆਏ ਔਰ ਸ਼ਹਿਰ ਦੇ ਅੰਦਰ ਮਾਰਚ ਕੀਤਾ। ਲੋਕਾਂ ਨੇ ਫਿਰ ਮੁੜ ਕੇ ਇਕੱਠੇ ਹੋਣ ਦੇ ਲਈ ਇੱਕ ਸਬੂਤ ਦਿੱਤਾ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ, ਆਪਣੇ ਭਵਿੱਖ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ। ਤੇ ਲੋਕ ਫਿਰ ਸੜਕਾਂ ਤੇ ਆ ਗਏ। ਕੋਈ ਡਰ ਡੁਰ ਵਾਲੀ ਗੱਲ ਮੈਂ ਤਾਂ ਮੰਨਦਾ ਨਹੀਂ ਸੀਗਾ। ਮੈਨੂੰ ਵੀ ਕਿਤੇ ਕਿਤੇ ਥੋੜ੍ਹਾ ਮਹਿਸੂਸ ਹੁੰਦਾ ਸੀ ਕਿ ਆਮ ਵਿਅਕਤੀ ਜਿਹੜਾ ਉਹ ਕਿਤੇ ਨਾ ਕਿਤੇ ਡਰ ਜਾਂਦਾ, ਪਰ ਲੋਕਾਂ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੋਣ ਕਰਕੇ, ਲੋਕਾਂ ਦੀ ਜ਼ਿੰਦਗੀ ਨਾਲ ਹੋ ਰਹੀ ਖਿਲਵਾੜ ਹੋਣ ਕਰਕੇ ਲੋਕ ਮੁੜ ਸੜਕਾਂ ਤੇ ਆ ਗਏ।
ਤੁਸੀਂ ਕਿਹਾ ਕਿ ਪਰਚੇ ਤੋਂ ਆਮ ਲੋਕ ਵੀ ਨਹੀਂ ਇਸ ਵਾਰੀ ਤਾਂ ਡਰੇ, ਤੁਹਾਡੇ ਹਲਕੇ ਵਾਲੇ, ਤੁਹਾਡੇ ਕੇਸ 'ਚ ਖਾਸ ਕਰਕੇ ਤੁਹਾਡੇ ਹਲਕੇ ਦਾ ਜਿਹੜਾ ਕੇਸ ਹੈ ਸੀਐਨਜੀ ਪਲਾਂਟ ਦਾ। ਪਰ ਇਸ ਹੋ ਜਾਣ ਦੇ ਬਾਵਜੂਦ ਜਦੋਂ ਪਤਾ ਹੈ ਕਿ ਲੋਕ ਡਰ ਨਹੀਂ ਰਹੇ ਪਰਚਿਆਂ ਨਾਲ, ਫਿਰ ਮੁੱਖ ਮੰਤਰੀ ਸਾਹਿਬ ਦਾ ਬੀਤੇ ਦਿਨ ਜਿਹੜਾ ਇੱਕ ਟਵੀਟ ਤੇ ਇੱਕ ਟਿੱਪਣੀ ਫੇਸਬੁੱਕ ਪੋਸਟ ਪੈਂਦੀ ਹੈ ਕਿ ਜਿਹੜਾ ਵੀ ਜਥੇਬੰਦੀ ਹੈ, ਕੋਈ ਹੋਰ ਹੈ, ਸੁਣ ਲਓ ਧਿਆਨ ਨਾਲ, ਜੇਕਰ ਧਰਨਾ ਲਾਓਗੇ, ਮੁਜ਼ਾਹਰਾ ਕਰੋਗੇ ਤਾਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਆਮ ਲੋਕਾਂ ਨੂੰ ਅਸੀਂ ਖੱਜਲ ਨਹੀਂ ਹੋਣ ਦੇਣਾ।
ਮੈਨੂੰ ਇਸ ਚੀਜ਼ ਗੱਲ ਦਾ ਅਫਸੋਸ ਹੈ ਕਿ ਉਹ ਤਾਂ ਖੁਦ ਧਰਨੇ ਲਾਉਂਦੇ ਹੁੰਦੇ ਸੀ, ਸੜਕਾਂ ਤੇ ਬੈਠਦੇ ਹੁੰਦੇ ਸੀ। ਜਿਹੜੇ ਜਿਹੜੇ ਆਏ ਇਸ ਗੱਲ ਦੇ ਲਈ ਹੈ ਕਿ ਲੜਨਾ ਹੀ ਲੋਕਾਂ ਦੇ ਲਈ ਹੈ, ਤਾਂ ਫਿਰ ਉਹ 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 ਕਿੱਦਾਂ ਕਹਿ ਸਕਦੇ ਆ? ਚਲੋ ਕਹਿ ਕਹਿਣ ਨਾਲ ਫਿਰ ਕੁਝ ਨਹੀਂ ਹੁੰਦਾ। ਜਦੋਂ ਇੱਕ ਅੰਦੋਲਨ ਇੱਕ ਇੱਕ ਜੰਗ ਦਾ, ਇੱਕ ਸੰਘਰਸ਼ ਦਾ ਰੂਪ ਧਾਰਨ ਕਰ ਲੈਂਦਾ, ਤਾਂ ਲੋਕ ਰਸਤਾ ਅਖਤਿਆਰ ਕਰਕੇ ਜਦੋਂ ਕਿਸੇ ਮੰਜ਼ਿਲ ਵੱਲ ਨੂੰ ਵੱਧਦੇ ਆ ਨਾ, ਤਾਂ ਫਿਰ ਉਹਨਾਂ ਦੀ ਆਵਾਜ਼ ਦਿੰਦੀ ਹੈ ਕਿ ਤੂੰ ਉਸ ਮੰਜ਼ਿਲ ਦਾ ਰਾਹੀ ਆ, ਤੇਰੀ ਮੰਜ਼ਿਲ ਸਾਹਮਣੇ ਹੈ, ਰਸਤਾ ਤੈਨੂੰ ਦਿਖਾ ਦਿੱਤਾ, ਬਸ ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ। ਲੋਕ ਫਿਰ ਤੁਰੇ ਰਹਿੰਦੇ ਨੇ, ਉਹ ਫਿਰ ਕਿਸੇ ਦੇ ਬਿਆਨ ਦੀ ਪਰਵਾਹ ਨਹੀਂ ਕਰਦੇ, ਉਹ ਫਿਰ ਹਕੂਮਤਾਂ ਦਾ ਪਰਵਾਹ ਨਹੀਂ ਕਰਦੇ, ਉਹ ਲੋਕ ਫਿਰ ਹਕੂਮਤਾਂ ਦੇ ਨਾਲ ਮੱਥਾ ਲਾਉਣਾ ਜਾਣਦੇ ਆ। ਤੇ ਜਦੋਂ ਫਿਰ ਹਕੂਮਤਾਂ ਡੋਲਦੀਆਂ ਨੇ, ਉਹ ਫਿਰ ਲੋਕਾਂ ਦੇ ਏਕੇ, ਲੋਕਾਂ ਦੀ ਇਕਜੁੱਟਤਾ, ਲੋਕਾਂ ਦਾ ਦ੍ਰਿੜ ਇਰਾਦਾ ਤੇ ਸੰਘਰਸ਼ ਦੀ ਰੂਪ ਰੇਖਾ ਜਿਹੜੀ ਆ, ਉਹ ਬੜਬੜੀਆਂ ਹਕੂਮਤਾਂ ਨੂੰ ਝੁਕਾ ਦਿੰਦੀ ਆ। ਇਹ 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 ਕਿੱਥੋਂ ਦੀਆਂ ਗੱਲਾਂ ਨੇ? ਸੋ ਮੇਰੇ ਖਿਆਲ ਦੇ ਅੰਦਰ ਪੰਜਾਬ ਦੇ ਲੋਕ ਜਿਹੜੇ ਨੇ, ਇਹਨਾਂ ਦੇ ਖੂਨ ਦੇ ਅੰਦਰ ਉਹ ਜਰਾਸੀਮ ਹੈ ਕਿ ਪਹਿਲਾਂ ਤਾਂ ਕਿਸੇ ਦੀ ਗੁਲਾਮੀ ਨਹੀਂ ਝੱਲਦੇ, ਦੂਸਰਾ ਇਹ ਆਪਣਾ ਅਪਮਾਨ ਬਰਦਾਸ਼ਤ ਨਹੀਂ ਕਰਦੇ, ਤੀਸਰਾ ਕਿਸੇ ਦਾ ਦਬਕਾ ਨਹੀਂ ਝੱਲਦੇ। ਇਸ ਕਰਕੇ ਇਹ ਲੋਕਾਂ ਦੇ ਅੰਦਰ ਗੁਰੂਆਂ ਦੀ ਜਿਹੜੀ ਉਹ ਉਹਨਾਂ ਦਾ ਜੀਵਨ ਜਿਹੜਾ, ਉਹਨਾਂ ਦਾ ਜਿਹੜਾ ਉਪਦੇਸ਼ ਹੈ, ਇਹ ਸਾਡੇ ਸਾਨੂੰ ਸਾਨੂੰ ਤਾਂ ਸਾਡੇ ਗੁਰੂਆਂ ਨੇ ਸਿਖਾਇਆ ਹੀ ਜ਼ੁਲਮ ਦੇ ਖਿਲਾਫ ਲੜਨਾ। ਗੁਰੂ ਪਾਤਸ਼ਾਹ ਨੇ ਤਾਂ ਖਾਲਸਾ ਪੰਥ ਕਿਸ ਕਰ ਲਈ ਸਾਜਿਆ ਸੀ ਬਈ? ਉਹਨਾਂ ਨੇ ਕਿਹਾ ਸੀ ਅੱਜ ਤੋਂ ਬਾਅਦ ਜਿਹੜਾ ਕੋਈ ਗਰੀਬ ਗੁਰਬੇ ਦੇ ਉੱਤੇ ਜ਼ੁਲਮ ਕਰੇਗਾ ਤਾਂ ਮੇਰੀ ਤਲਵਾਰ ਉੱਠੇਗੀ। ਤੇ ਉਹਨਾਂ ਨੇ ਤਾਂ ਸਾਨੂੰ ਸੰਘਰਸ਼ ਕਰਨ ਦਾ ਸਿਧਾਂਤ ਦਿੱਤੇ ਨੇ। ਡਾਕਟਰ ਅੰਬੇਡਕਰ ਸਾਹਿਬ ਨੇ ਆਪਣੇ ਹੱਕਾਂ ਦੇ ਲਈ ਲੜਨ ਦੇ ਲਈ ਕਿਹਾ, ਗੁਰੂ ਰਵਿਦਾਸ, ਕਬੀਰ ਸਾਹਿਬ ਉਹ ਤਾਂ ਜ਼ੁਲਮ ਦੇ ਖਿਲਾਫ ਹੀ ਹਮੇਸ਼ਾ ਲੜਦੇ ਰਹੇ। ਸੋ ਮੇਰਾ ਮਤਲਬ ਇਹ ਆ ਕਿ ਜੇ ਲੋਕਾਂ 'ਚ ਅੰਦਰ ਜਾਗਰਤੀ ਹੈ, ਜੇ ਲੋਕਾਂ ਨੂੰ ਪਤਾ ਆ ਸਾਡੇ ਹੱਕ ਹਕੂਕ ਕੀ ਨੇ, ਤੇ ਅੱਜ ਤਾਂ ਫਿਰ ਤੁਹਾਨੂੰ ਆਪਣੇ ਹੱਕਾਂ ਦੀ ਰਾਖੀ ਕਰਨ ਦੇ ਲਈ ਲੜਨਾ ਹੀ ਪਏਗਾ। ਸੋ ਲੜ ਰਹੇ ਆ, ਜੋ ਮਰਜ਼ੀ ਕਰ ਲੈਣ, ਪਰਚਾ ਇੱਕ ਦੋ ਚ ਕੁਛ ਨਹੀਂ ਹੋਣਾ, ਇਹ ਕੁਛ ਨਹੀਂ ਹੁੰਦਾ ਕੋਈ ਦੋ ਚਾਰ ਸਾਲ। ਜੇ ਜੇ ਮੈਂ ਤਾਂ ਇੱਥੋਂ ਤੱਕ ਵੀ ਕਿਹਾ ਕਿ ਲੜਦਿਆਂ ਲੜਦਿਆਂ ਜਾਨ ਵੀ ਚਲੀ ਜਾਵੇ, ਪਰ ਮੈਂ ਆਦਮਪੁਰ ਵਾਸੀਆਂ ਦਾ, ਭੋਗਪੁਰ ਸ਼ਹਿਰ ਵਾਲਿਆਂ ਦੇ ਬਿਲਕੁਲ ਨਾਲ ਆ, ਡਰਾਂਗਾ ਨਹੀਂ। ਆਪਣਾ ਪਰਿਵਾਰ ਬੱਚੇ ਲੈ ਕੇ ਹਮੇਸ਼ਾ ਸੰਘਰਸ਼ 'ਚ ਜਾਂਦਾ। ਸੋ ਲੜਦੇ ਰਹਿਣਾ ਆ, ਲੋਕਾਂ ਦੀ ਜ਼ਿੰਦਗੀ ਦੇ ਨਾਲ ਹੋ ਰਹੀ ਖਿਲਵਾੜ ਨੂੰ ਰੋਕਣਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਕਿ ਕੋਈ ਵਿਧਾਇਕ ਚੁਣ ਕੇ ਗਿਆ ਸੀ ਜਿਹੜਾ ਲੋਕਾਂ ਦੇ ਲਈ ਲੜਦਾ ਰਿਹਾ। MLA ਬਣਨਾ ਨਹੀਂ ਬਣਨਾ ਇਹ ਇਹ ਲੋਕਾਂ ਦੇ ਹੱਥ 'ਚ ਹੈ। ਇੱਕ ਵਾਰੀ ਬਣ ਗਏ, ਇੱਕ ਵਾਰੀ ਬਣ ਗਏ ਨਾ, ਦੋ ਵਾਰੀ ਬਣ ਜਾਈਏ, ਤਿੰਨ ਵਾਰੀ ਬਣ ਜਾਈਏ, ਉਹ ਥ੍ਰੀ ਐਕਸ ਐਕਸ ਤਾਂ ਨਹੀਂ ਲੱਗ ਲੱਗਦਾ ਨਾ ਮੂਹਰੇ, ਐਕਸ ਤਾਂ ਫਿਰ ਇੱਕ ਵਾਰੀ ਲੱਗਦਾ, ਭਾਵੇਂ ਪੰਜ ਵਾਰੀ ਕੋਈ ਬਣਿਆ ਹੋਵੇ। ਸੋ MLA ਬਣ ਗਏ ਆ ਤਾਂ ਮੇਰੀ ਇਹ ਡਿਊਟੀ ਹੈ, ਤੇ ਜੇ ਫਿਰ ਮੈਂ ਤਨਖਾਹ ਹੀ ਲੈਣੀ ਆ, ਡੀ ਏ ਟੀ ਏ ਹੀ ਲੈਣਾ ਤੇ ਘਰ ਚੋਂ ਨਿਕਲਣਾ ਹੀ ਨਹੀਂ, ਤੇ ਫਿਰ ਮੈਨੂੰ MLA ਬਣਨ ਦਾ ਕੋਈ ਹੱਕ ਨਹੀਂ ਹੈ। ਮੇਰੀ ਆਤਮਾ ਮੈਨੂੰ ਆਵਾਜ਼ ਦਿੰਦੀ ਹੈ ਕਿ ਜਿਸ ਮਕਸਦ ਦੇ ਲਈ ਤੂੰ ਗਰੀਬੀ ਚੋਂ ਉੱਠ ਕੇ ਇੱਥੇ ਤੱਕ ਪਹੁੰਚਿਆ ਸੀ, ਲੋਕ ਹਿੱਤਾਂ ਦੀ ਲੜਾਈ ਲੜਦਾ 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 ਲੋਕਾਂ ਨੇ ਤੇਰਾ ਕਰਜ਼ ਉਤਾਰਿਆ ਤੈਨੂੰ MLA ਬਣ ਕੇ, ਤੇ ਉਹਨਾਂ ਨੇ ਮੇਰੇ ਤੇ ਹੋਰ ਕਰਜ਼ਾ ਚਾੜ੍ਹ ਦਿੱਤਾ। ਮੈਂ ਤਾਂ ਸੱਤ ਜਨਮ ਵੀ ਲੋਕਾਂ ਦਾ ਕਰਜ਼ਾ ਜਨਮ ਲੈ ਲਵਾਂ ਨਹੀਂ ਲਾਹ ਸਕਦਾ। MLA ਮੇਰੇ ਕੋਲ ਤਾਂ ਕੋਈ ਪੈਸਾ ਨਹੀਂ, ਮੈਂ ਤਾਂ ਮਲੰਗ ਬੰਦਾ ਸੀ, ਲੋਕਾਂ ਨੇ ਮੈਨੂੰ ਬਣਾ ਦਿੱਤਾ ਸੀ। ਹੁਣ ਮੈਂ ਜੇ ਘਰ ਬੈਠ ਜਾਂ ਤਾਂ ਫਿਰ ਮੈਂ ਫਿਰ ਮੈਨੂੰ ਅਸਤੀਫਾ ਦੇ ਕੇ ਘਰ ਬਹਿ ਜਾਣਾ ਚਾਹੀਦਾ। ਇਸ ਕਰਕੇ ਮੈਂ ਆਪਣੀ ਆਤਮਾ ਦੀ ਆਵਾਜ਼ ਤੇ, ਲੋਕਾਂ ਦੀ ਆਤਮਾ ਦੀ ਆਵਾਜ਼ ਦੇ ਉੱਤੇ ਇਕੱਠਿਆਂ ਇੱਕ ਸੰਘਰਸ਼ ਦੇ ਰੂਪ ਦੇ ਅੰਦਰ ਆਪਣੀ ਮੰਜ਼ਿਲ ਵੱਲ ਨੂੰ ਵਧ ਰਿਹਾ। ਸੀ ਐਨ ਜੀ ਪਲਾਂਟ ਲੱਗਣ ਨਹੀਂ ਦੇਣਾ, ਭਾਵੇਂ ਕੋਈ ਕੁਰਬਾਨੀ ਕਰਨੀ ਪੈ ਜਾਵੇ।
ਬਹੁਤ ਸ਼ੁਕਰੀਆ ਜੀ।
MLA Sukhwinder Kotli ਜੀ, ਜਿਹੜੇ ਕਿ ਆਦਮਪੁਰ ਹਲਕੇ ਤੋਂ ਆਉਂਦੇ ਨੇ ਤੇ ਇਹਨਾਂ ਹਲਕੇ ਅੰਦਰ, ਸ਼ਹਿਰ ਦੇ ਅੰਦਰ ਜਿਹੜਾ ਸੀਐਨਜੀ ਪਲਾਂਟ ਲੱਗਣ ਦੀ ਗੱਲ ਸੀ, ਉਸ ਦਾ ਵਿਰੋਧ ਲਗਾਤਾਰ ਕਰ ਰਹੇ ਨੇ ਔਰ ਇਹਨਾਂ ਨੇ ਆਪਣੇ ਦਾਅਵਿਆਂ ਦੇ ਮੁਤਾਬਕ ਦੱਸ ਹੀ ਦਿੱਤਾ ਕਿ ਇਹ ਕੰਮ ਨਹੀਂ ਹੋਣ ਦੇਣਾ, ਲੋਕਾਂ ਨਾਲ ਖਿਲਵਾੜ ਨਹੀਂ ਹੋਣ ਦੇਣਾ, ਚਾਹੇ ਕੁਰਸੀ ਜਾਂਦੀ ਹੈ ਜਾਵੇ, ਐਮਐਲਏਸ਼ਿਪ ਜਾਂਦੀ ਹੈ ਜਾਵੇ, ਪਰਚੇ ਪੈਂਦੇ ਆ ਪੈਂਦੇ ਰਹਿਣ। ਹੁਣ ਤੁਹਾਡਾ ਕੀ ਮੰਨਣਾ? ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਵਿਧਾਇਕ ਨੂੰ ਆਪਣੀ ਲੜਾਈ ਕਿਵੇਂ ਲੜਨੀ ਚਾਹੀਦੀ ਹੈ, ਜਿਵੇਂ sukhwinder kotli ਲੜ ਰਹੇ ਨੇ, ਜਾਂ ਕੋਈ ਹੋਰ ਤਰੀਕਾ ਵੀ ਹੋਣਾ ਚਾਹੀਦਾ ਹੈ। ਆਪਣੇ ਸੁਝਾਅ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.